ਕਿਸਾਨ ਸਾਥੀਓ, ਸਤੰਬਰ ਦੋ ਹਜ਼ਾਰ ਪੱਚੀ ਹੈ। ਤੁਸੀਂ ਜਾਣਦੇ ਹੋ ਕਿ ਇਸ ਸਾਲ ਵਰਖਾ ਬਹੁਤ ਜ਼ਿਆਦਾ ਹੋਈ ਹੈ। ਵਰਖਾ ਇੰਨੀ ਕੁ ਹੋਈ ਹੈ ਕਿ ਆਪਣੇ ਸਟੋਰਾਂ ਦੀਆਂ ਛੱਤਾਂ ਵੀ ਜਿਹੜੀਆਂ ਹੈਗੀਆਂ ਉਹ ਚੋਂ ਗਈਆਂ, ਤੇ ਕਈ ਜਗ੍ਹਾ ਤੇ ਆਪਣੀ ਜਿਹੜੀ ਕਣਕ ਖਾਣ ਵਾਲੀ ਤੇ ਬੀਜ ਵਾਲੀ ਕਣਕ ਸੀਗੀ, ਉਹਦੇ ਵਿੱਚ ਵੀ ਜਿਹੜਾ ਚੋਆ ਪਿਆ, ਉਹ ਇੱਕ ਵੱਖਰੀ ਗੱਲ ਹੈ। ਤਾਂ ਇਸ ਲਈ ਪਹਿਲਾਂ ਕਣਕ ਦੇ ਡਰੰਮ ਜਿੱਥੇ ਰੱਖੀ ਕਣਕ, ਉਹ ਚੈੱਕ ਕਰਨਾ ਸਾਡਾ ਫਰਜ਼ ਬਣਦਾ ਹੈ। ਜੇ ਕਣਕ ਜੇ ਸਿੱਲ ਹੈਗੀ ਹੈ ਤੇ ਬਾਹਰ ਕੱਢ ਕੇ ਉਹਨੇ ਕੋਈ ਸੁਕਾ ਲੈਣਾ ਚਾਹੀਦਾ ਮੌਸਮ ਦੇਖ ਕੇ। ਦੂਸਰੀ ਗੱਲ ਹੈਗੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਕਿਉਂਕਿ ਮੀਂਹ ਜ਼ਿਆਦਾ ਪਿਆ, ਹਵਾ ਦੇ ਵਿੱਚ ਨਮੀ ਜ਼ਿਆਦਾ ਹੈਗੀ ਹੈ, ਤਾਂ ਫਿਰ ਜਿਹੜਾ ਆਪਣਾ susri ਦੀ ਸਮੱਸਿਆ ਵੀ ਇਸ ਸਾਲ ਜ਼ਿਆਦਾ ਆਏਗੀ। ਤਾਂ ਤੁਹਾਨੂੰ ਇਹ ਲੱਗਦਾ ਹੈ ਕਿ ਤੁਹਾਡੀ ਕਣਕ ਦੇ ਵਿੱਚ ਇਸ ਸਮੇਂ susri ਪੈ ਗਈ ਹੈ, ਤਾਂ ਤੁਹਾਨੂੰ ਦੁਬਾਰਾ ਸਲਫਾਸ ਦੀਆਂ ਗੋਲੀਆਂ ਜਿਵੇਂ ਤੁਸੀਂ ਜਾਂ ਜੋ ਵੀ ਤਰੀਕੇ ਨਾਲ ਪਹਿਲਾਂ ਕੰਟ੍ਰੋਲ ਕਰਦੇ ਹੋ, ਦੁਬਾਰਾ ਕਰਨਾ ਪਏਗਾ। ਤਾਂ ਮੇਰੀ ਬੇਨਤੀ ਹੈ ਕਿ ਸਾਰੇ ਵੀਰ ਇੱਕ ਵਾਰੀ ਆਪਦੀ ਕਣਕ ਨੂੰ ਚੈੱਕ ਜ਼ਰੂਰ ਕਰ ਲੈਣ, ਜੇ ਦਿੱਕਤ ਹੈ ਤਾਂ ਕਿ ਉਹਨੇ ਠੀਕ ਕੀਤਾ ਜਾਵੇ। ਇਹ ਨਾ ਹੋਵੇ ਕਿ ਆਪਾਂ ਕਣਕ ਬੀਜਣ ਲੱਗਿਆਂ ਕੱਢ ਕੇ ਦੇਖੀਏ ਤਾਂ ਉਹਨਾਂ ਨੂੰ ਨੁਕਸਾਨ ਹੋ ਗਿਆ ਹੋਵੇ।